ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਲ ਗੋਬਿੰਦ ਜੀ ਦਾ ਸਾਰਾ ਪਰਿਵਾਰ ਪਟਨੇ ਤੋਂ ਰਵਾਨਾ ਹੋਇਆ। ਅੱਗੇ ਅੱਗੇ ਸਮਾਨ ਨਾਲ ਲੱਦੇ ਹੋਏ ਗੱਡੇ ਸਨ, ਫਿਰ ਪਾਲਕੀਆਂ ਚੁੱਕੀ ਕਹਾਰ ਚੱਲ ਰਹੇ ਸਨ ਅਤੇ ਪਿੱਛੇ ਗੱਡੇ ਸਨ ਜਿਨ੍ਹਾਂ ਵਿੱਚ ਸੇਵਕ ਬੈਠੇ ਸਨ। ਗੱਡਿਆਂ ਨੂੰ ਬੈਲ ਖਿੱਚਦੇ ਸਨ। ਅੱਗੇ ਪਿੱਛੇ ਕੁਝ ਘੋੜਸਵਾਰ ਸੇਵਕ ਸਨ ਜੋ ਕਿ ਹਥਿਆਰਾਂ ਨਾਲ ਲੈਸ ਸਨ। ਉਹਨਾਂ ਦਿਨਾਂ ਵਿੱਚ ਸਫ਼ਰ ਇੰਨੇ ਸੁਰੱਖਿਅਤ ਨਹੀਂ ਹੁੰਦੇ ਸਨ। ਡਾਕੂ, ਲੁਟੇਰੇ, ਰਾਹ ਮਾਰ ਆਦਿ ਵਾਧੂ ਹੁੰਦੇ ਸਨ। ਉਹਨਾਂ ਤੋਂ ਰੱਖਿਆ ਦੇ ਲਈ ਹਥਿਆਰਬੰਦ ਸੇਵਕਾਂ ਦਾ ਪ੍ਰਬੰਧ ਵੀ ਜ਼ਰੂਰੀ ਸੀ। ਜਦੋਂ ਇਹ ਸਾਰੀ ਸੰਗਤ, ਸਾਰਾ ਜੱਥਾ ਪਟਨਾ ਸਾਹਿਬ ਤੋਂ ਚੱਲ ਕੇ ਅੱਗੇ ਜਾ ਰਿਹਾ ਸੀ ਤਾਂ ਸੰਗਤਾਂ ਸਮੇਤ ਬਾਲਾ ਪ੍ਰੀਤਮ ਜੀ ਦਾਨਾਪੁਰ ਪਹੁੰਚੇ। ਇਹ ਉਹਨਾਂ ਦੀ ਯਾਤਰਾ ਦਾ ਪਹਿਲਾ ਪੜਾਅ ਸੀ। ਇੱਥੇ ਆਪ ਜੀ ਨੇ ਆਰਾਮ ਕੀਤਾ ਤੇ ਸੰਗਤਾਂ ਨੇ ਲੰਗਰ ਛਕਿਆ। ਇਸ ਨਗਰ ਵਿੱਚ ਇੱਕ ਬਿਰਧ ਮਾਈ ਰਹਿੰਦੀ ਸੀ ਜੋ ਕਿ ਬੜੀ ਗਰੀਬ ਸੀ, ਪਰ ਦਿਲ ਦੀ ਬੜੀ ਸ਼ਾਹ ਸੀ, ਬੜੀ ਸ਼ਰਧਾਲੂ ਸੀ ਅਤੇ ਭਜਨ ਸਿਮਰਨ ਕਰਨ ਵਾਲੀ ਸੀ। ਉਹ ਬੜੀ ਸ਼ਰਧਾ ਨਾਲ ਕੱਚੀ ਹਾਂਡੀ ਵਿੱਚ ਖਿਚੜੀ ਰਿੰਨ੍ਹ ਕੇ ਪਾਤਸ਼ਾਹ ਜੀ ਚਰਨਾਂ ਵਿੱਚ ਲੈ ਕੇ ਪੁੱਜੀ ਅਤੇ ਮਨ ਦੀ ਭਾਵਨਾ ਅੱਗੇ ਰੱਖਦੀ ਹੋਈ ਬੋਲੀ, ਪਾਤਸ਼ਾਹ ਜੀ, ਮੇਰੇ ਪਾਸ ਇਹੋ ਕੁਝ ਹੈ, ਇਸ ਰਿੰਨੀ ਹੋਈ ਖਿਚੜੀ ਦੇ ਨਾਲ ਸੰਗਤਾਂ ਦੀ ਸੇਵਾ ਕਰਨੀ ਚਾਹੁੰਦੀ ਹਾਂ, ਬਖਸ਼ਿਸ਼ ਕਰੋ। ਮੇਰੀ ਇੱਛਾ ਹੈ ਕਿ ਮੈਂ ਆਪ ਜੀ ਦੇ ਹਰ ਵੇਲੇ ਦਰਸ਼ਨ ਕਰ ਸਕਾਂ ਅਤੇ ਜਨਮ ਮਰਨ ਦੇ ਗੇੜ ਤੋਂ ਛੁਟਕਾਰਾ ਪਾ ਸਕਾਂ। ਪਾਤਸ਼ਾਹ ਜੀ ਨੇ ਮਾਈ ਦੀ ਸ਼ਰਧਾ ਅਤੇ ਭੈ ਭਾਵਨਾ ਨੂੰ ਤੱਕ ਕੇ ਉਸ ਨੂੰ ਬਚਨ ਕੀਤਾ ਕਿ ਇਹ ਖਿਚੜੀ ਸਾਰੀਆਂ ਸੰਗਤਾਂ ਨੂੰ ਛਕਾ ਦੇ। ਉਵੇਂ ਹੀ ਕੀਤਾ ਗਿਆ। ਸਾਰੀਆਂ ਸੰਗਤਾਂ ਨੇ ਰੱਜ ਰੱਜ ਕੇ ਖਿਚੜੀ ਖਾਧੀ, ਪਰ ਉਹ ਛੋਟੀ ਜਿਹੀ ਹਾਂਡੀ ਦੇ ਵਿੱਚੋਂ ਖਿਚੜੀ ਖਤਮ ਨਹੀਂ ਹੋਈ। ਪਾਤਸ਼ਾਹ ਜੀ ਨੇ ਹੁਕਮ ਕੀਤਾ, ਮਾਈ ਜੀ, ਜਦੋਂ ਤੁਸੀਂ ਸਾਡੇ ਦਰਸ਼ਨ ਕਰਨੇ ਚਾਹੁੰਦੇ ਚਾਹੋ ਤਾਂ ਇਸ ਤੌੜੀ ਦੇ ਵਿੱਚ, ਇਸ ਹਾਂਡੀ ਦੇ ਵਿੱਚ ਖਿਚੜੀ ਰਿੰਨ੍ਹ ਕੇ ਸੰਗਤਾਂ ਨੂੰ ਛਕਾ ਦਿਆ ਕਰੋ, ਤੁਹਾਨੂੰ ਆਪ ਜੀ ਦੇ ਦਰਸ਼ਨ ਹੋ ਜਾਇਆ ਕਰਨਗੇ। ਤੇਰੀ ਸੇਵਾ ਸਫਲ ਹੈ, ਸਿਮਰਨ ਕਰਿਆ ਕਰ। ਸਤਿਗੁਰੂ ਜੀ ਦੇ ਬਚਨ ਸੱਤ ਹੋਏ ਤੇ ਇਸ ਬਿਰਧ ਮਾਈ ਨੇ ਆਪਣੇ ਲੋਕ ਪਰਲੋਕ ਸੁਹੇਲੇ ਕੀਤੇ। ਅੱਜ ਕੱਲ੍ਹ ਇੱਥੇ ਇਤਿਹਾਸਕ ਗੁਰਦੁਆਰਾ ਸ਼੍ਰੀ ਹਾਂਡੀ ਸਾਹਿਬ ਬਣਿਆ ਹੋਇਆ ਹੈ। ਇਸ ਤਰ੍ਹਾਂ ਦਾਨਾਪੁਰ ਤੋਂ ਚੱਲ ਕੇ ਰਸਤੇ ਵਿੱਚ ਛੋਟੇ ਛੋਟੇ ਪੜਾਅ ਕਰਦੇ ਹੋਏ ਕਾਸ਼ੀ ਪਹੁੰਚ ਗਏ। ਉੱਥੇ ਬੜਾ ਵੱਡਾ ਨਗਰ ਅਤੇ ਇੱਕ ਤੀਰਥ ਹੈ ਜਿੱਥੇ ਗੁਰੂ ਘਰ ਦੀ ਸ਼ਰਧਾ ਸੰਗਤ ਕਾਫੀ ਸੀ, ਇਸ ਲਈ ਕੁਝ ਦਿਨ ਇੱਥੇ ਠਹਿਰੇ। ਸੰਗਤਾਂ ਨੇ ਗੁਰੂ ਪਰਿਵਾਰ ਦੀ ਬੜੀ ਸੇਵਾ ਕੀਤੀ, ਕਾਫੀ ਧਨ ਅਤੇ ਵਸਤਾਂ ਭੇਟ ਕੀਤੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਕਾਫੀ ਸਮਾਂ ਇੱਥੇ ਠਹਿਰੇ ਸਨ। ਇੱਥੇ ਬਹੁਤ ਹੀ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ, ਜਿਹੜਾ ਕਿ ਬੜੀ ਸੰਗਤ ਗੁਰਦੁਆਰਾ ਕਰਕੇ ਪ੍ਰਸਿੱਧ ਹੈ। ਇਸ ਜਗ੍ਹਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚੋਲਾ ਅਤੇ ਗੋਬਿੰਦ ਰਾਏ ਜੀ ਦੇ ਪੈਰਾਂ ਦਾ ਜੋੜਾ ਰੱਖੇ ਹੋਏ ਹਨ, ਜਿਨ੍ਹਾਂ ਦੇ ਸੰਗਤਾਂ ਨੂੰ ਦਰਸ਼ਨ ਕਰਾਏ ਜਾਂਦੇ ਹਨ। ਪੋਹ ਸੁਦੀ ਸੱਤਵੀਂ ਨੂੰ ਇੱਥੇ ਬੜਾ ਭਾਰੀ ਮੇਲਾ ਲੱਗਦਾ ਹੈ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਜੁੜਦੀਆਂ ਹਨ। ਸਾਖੀ ਸੰਪੂਰਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।